ਸਤਿ ਸ੍ਰੀ ਅਕਾਲ ਜੀ। ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਵੀਰ, ਜਿਤਨੇ ਮੇਰੇ ਵੀਰ ਭੈਣ ਭਾਈ ਮਾਰੇ ਗੈਲ ਜੁੜ ਗਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਈਬ ਕਹਿ ਰੇਲਵੇ ਵਾਲੀ ਲਾਈਨਾਂ ਦੇ ਉੱਪਰ ਪਾਤਿਆ ਪੁਲ ਔਰ ਯੋ ਕਹਿ ਲਓ ਮਾਸਟਰ ਮਹਿੰਦਰ ਸਿੰਘ ਕਾ ਛੋਕਰਾ ਉੱਥਾ ਗਿਆ ਇਸਕਾ ਉਦਘਾਟਨ ਕਰਨ ਔਰ ਕਹਿ ਰਿਹਾ ਲੋਕਾਂ ਨੂੰ ਸਹੂਲਤਾਂ ਦੇਣੀਆਂ ਸਰਕਾਰ ਦਾ ਫਰਜ਼ ਹੋਵਾ, ਇਹ ਕੋਈ ਆਸਾਨ ਨਹੀਂ ਹੁੰਦਾ। ਔਰ ਇਹ ਹਰ ਰੋਜ਼ ਕਾ ਕਿਸੀ ਵੀ ਕਾ ਹਰ ਰੋਜ਼ ਕਿਸੇ ਨਾ ਕਿਸੇ ਪਾਸੇ ਕਾ ਲੋਕ ਪੱਖੀ ਕਾਰਜਾਂ ਦਾ ਨੀਂਹ ਪੱਥਰ ਰੱਖ ਰਹੇ ਔਰ ਪੱਥਰਾਂ 'ਮਾ ਪੱਥਰ ਰੱਖ ਰਹੇ। ਔਰ ਯੋ ਕਾ ਇਸ ਤਰ੍ਹਾਂ ਕੇ ਸਮਾਗਮ ਪਹਿਲਾਂ ਕਾ ਪੰਜਾਬ ਮਾ ਹੋਣ ਤੇ ਹਟ ਗਏ ਤੇ ਗਾ ਕਦੇ ਨਹੀਂ ਹੋਏ, ਕਹਾ ਪਿੱਛਾ ਰੁਕ ਗਏ ਤੇ ਕਹਾ ਯੋ ਸ਼ੁਰੂ ਕਰੇ ਮਨ ਹੈ। ਪਹਿਲਾਂ ਕਹਾ ਪੰਜਾਬ ਨੂੰ ਛੱਡ ਕਾ ਸਿਰਫ ਯੋ ਲੀਡਰ ਕਾ ਆਪਣਾ ਘਰ ਭਰਨੇ ਦਾ ਕੰਮ ਕਰ ਰਹੇ ਤੇ ਇਸਕੇ ਵਿੱਚ ਮਾ ਸਾਰਾ ਇਹਨਾਂ ਨੇ ਯੋ ਬਾਪੂ ਪ੍ਰਕਾਸ਼ ਬਾਦਲ ਕੇ ਛੋਕਰੇ ਸੁਖਬੀਰ ਬਾਦਲ ਕੇ ਉੱਪਰ ਕਰਿਆ। ਕਾਂਗਰਸ ਪਾਰਟੀ ਕੇ ਜੋ ਕਹਿ ਲਓ ਵੀਰ ਇਬ ਤੋਂ ਬੀਜੇਪੀ ਮੈਂ ਚਲਾ ਗਿਆ ਯੋ ਪਟਿਆਲੇ ਵਾਲਾ ਰਾਜਾ, ਇਸਕੇ ਉੱਪਰ ਵੀ ਸਵਾਲ ਖੜੇ ਕਰੇ। ਬਸ ਆਪਣੇ ਪਰਿਵਾਰ ਬਾਰੇ ਮੈਂ ਸੋਚਦੇ ਰਹੇ, ਪਰਿਵਾਰ ਨੂੰ ਪੈਸੇ ਬਣਾਉਣੇ, ਪਰਿਵਾਰ ਸੈਟਿੰਗ ਕਰਨੀ। ਕਾ ਰੋਜ਼ ਵਿਕਾਸ ਹੋ ਰਿਹਾ, ਇਤਨਾ ਵਿਕਾਸ ਹੋ ਰਿਹਾ ਕਾ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਪਰ ਯੋ ਮੈਨੂੰ ਇੱਕ ਬਾਤ ਨਹੀਂ ਸਮਝ ਮਾ ਆਈ, ਉੱਥਾ ਯੋ ਰੇਲਵੇ ਬ੍ਰਿਜ ਦਾ ਉਦਘਾਟਨ ਕਰਿਆ ਯੋ ਸੁਖਬੀਰ ਕਹਿ ਰਿਹਾ ਭਗਵੰਤ ਮਾਨ ਨੇ ਪੱਥਰ ਲਾਇਆ ਬਹੁਤ ਬੜਾ, ਉਸਕੇ ਉੱਪਰ ਲਿਖਿਆ ਹੁਆ ਨਾਮ ਭਗਵੰਤ ਮਾਨ ਕਾ। ਇਹ ਵੀ ਯੋ ਤਾਂ ਕਹਿ ਰਹੇ ਕਾ ਪੱਥਰ ਨਹੀਂ ਲਾਣੇ ਮਨ ਹੈ, ਜੇ ਪੱਥਰ ਲਾਵੇਂਗੇ ਉਦਘਾਟਨ ਕਾ ਰਿਕਸ਼ੇ ਵਾਲਾ ਕਰੇਗਾ, ਰੇਹੜੀ ਵਾਲਾ ਕਰੇਗਾ, ਟੈਂਪੂ ਵਾਲਾ ਕਰੇਗਾ, ਮਜ਼ਦੂਰ ਕਰੇਗਾ। ਔਰ ਕਹਿਣੀ ਕੇ ਔਰ ਕਰਨੀ ਵਿੱਚ ਇਹ ਫਰਕ ਦੇਖ ਲਓ ਥਾਰੇ ਸਾਹਮਣੇ ਵੀਰ। ਕੱਲ੍ਹ ਨੂੰ ਤਾਂ ਉਹ ਕਹਿ ਨਹੀਂ ਸਕਦੇ ਵੀ ਉਹ ਮਤਲਬ ਕਿਆ ਹੋ ਗਿਆ ਲਾਡੇ। ਦੇਖ ਲਿਓ ਉਸਨੇ ਕਿਹਾ था ਕਹਾ ਵੀ ਮਿਸਤਰੀ ਦਾ ਨਾਂ ਲਿਖेंगे ਕਹਾ ਪੱਥਰ ਕੇ ਉੱਪਰ। ਇਹ ਵੀ ਉਹ ਪੱਥਰ ਕੇ ਉੱਪਰ ਲਿਖਿਆ ਭਗਵੰਤ ਮਾਨ ਦਾ ਨਾਮ। ਇਹ ਮੈਨੂੰ ਯੋ ਨਹੀਂ ਸਮਝ ਮਾਰੀ, ਦੱਸਿਓ ਵੀਰੇ ਵੀ ਉਹ ਪੁਲ ਭਗਵੰਤ ਮਾਨ ਨੇ ਬਣਾਇਆ, ਮਿਸਤਰੀ ਦਾ ਕੰਮ ਭਗਵੰਤ ਮਾਨ ਨੇ ਕਰਿਆ। ਕਿਉਂਕਿ ਭਗਵੰਤ ਮਾਨ ਤੋਂ ਕਹਿ ਰਿਹਾ ਥਾ ਵੀਰ ਵੀ ਮਾਨਾ ਹੈ ਜੋ ਜਿਹੜੇ ਪੱਥਰ ਲਾਏਗਾ ਇਨਕੇ ਉੱਪਰ ਮਿਸਤਰੀਆਂ ਦਾ ਐਡਰੈਸ ਪਾਏ ਕਰੇਂਗੇ, ਸਾਰਾ ਦੱਸੇ ਰਹੇ ਕਿਹੜੇ ਮਿਸਤਰੀ ਕਿਹੜਾ ਕੰਮ ਕਰਿਆ, ਮਜ਼ਦੂਰ ਕਿਹੜਾ ਦੌਰ ਲੱਗ ਰਿਹਾ ਜੀ, ਇਸਕਾ ਉਨਕਾ ਨਾਮ ਲਿਖੇ ਕਰੇਂਗੇ ਸਾਰੇ ਕੇ ਦੱਸੇ ਕਰੇਂਗੇ ਲੋਕਾਂ ਨੂੰ। ਪਰ ਇਹ ਦੇਖ ਲਿਓ ਵੀਰ, ਉੱਥਾ ਪੱਥਰ ਕੇ ਉੱਪਰ ਨਾ ਭਗਵੰਤ ਮਾਨ ਕੇ ਮਿਸਤਰੀ ਦਾ ਨਾਂ ਥਾ, ਨਾ ਲੇਬਰ ਵਾਲੇ ਦਾ ਨਾਂ ਥਾ, ਯੋ ਕਹਿ ਲਓ ਬਸ ਭਗਵੰਤ ਮਾਨ ਕੇ ਨਾਂ ਦਾ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ। ਇਹ ਵੀ ਜੋ ਕਹਿ ਲਓ ਵੀਰ ਮਹਿੰਦਰ ਮਾਸਟਰ ਦਾ ਛੋਕਰਾ ਉੱਥਾ ਖੜਾ ਹੋਗਾ ਕਹਿ ਰਿਹਾ ਤਾ ਵੀਰ ਆ ਮਾਨਾ ਸਾਰਾ ਪੰਜਾਬ ਕਾ ਦਿੱਲੀ ਵਾਲੇ ਲਾਲਾ ਜੀ ਕੇ ਪੈਰਾਂ ਮਾ ਰੱਖ ਤਿਆ ਕਾ, ਬਸ ਦਿੱਲੀ ਵਾਲੇ ਲਾਲਾ ਜੀ ਨੂੰ ਸਮਰਪਿਤ ਕਰਤਾ ਪੰਜਾਬ ਮਾਨਾ ਸਾਰਾ।
और उधर विरोधी कह रहेगा ਪੱਥਰ ਪਰ ਨਾਂ ਭਗਵੰਤ ਮਾਨ ਦਾ ਲਿਖਿਆ ਵਾ। ਕਾ ਦੱਸੋ ਭਗਵੰਤ ਮਾਨ ਕਿੱਦਣ ਤੇ ਯੋ ਕਾਸੀ ਤੇ ਯੋ ਕੇਸੀ ਆ ਉਹ ਕਰਨੀ ਜੀ ਉਹ ਜਿਹੜੀ ਉਹ ਚੱਕ ਆਇਆ ਤਾਂ ਕਿੱਦਣ ਥੋੜਿਆਂ ਗੱਲ ਪੂਰਾ ਪੱਥਰ ਭੰਨਣ ਆਇਆ। ਕਾ ਇਸਕਾ ਜਵਾਬ ਦਿਓ। ਇਹ ਜਵਾਬ ਹੈ ਨਹੀਂ ਇਨਕੇ ਪਾ। ਇਹ ਜਾਂ ਤਾਂ ਕਹੋ ਨਾ ਵੀਰ ਯੋ ਬਾਤ ਵੀ ਜੇ ਥਾਨੇ ਕਹੀ ਫਿਰ ਇਸਕੇ ਉੱਪਰ ਵਿਚਾਰ ਕਰੋ। ਇਹ ਨਾ ਇਹਨਾਂ ਨੇ ਯੋ ਵਿਚਾਰ ਕਰਿਆ ਇਸਕੇ ਉੱਪਰ, ਨਾ ਬਾਤ ਕਹੀ, ਇਹ ਵੀ ਯੋ ਇੱਕ ਬਾਤ ਬਣ ਕਰੇਗੀ। ਔਰ ਯੋ ਕਰਦਾ ਹਰ ਰੋਜ਼ ਵਿਕਾਸ ਕੰਮ ਹੋ ਰਿਹਾ। ਇਹ ਬੀਬੀਆਂ ਵਾਸਤੇ ਤੋਂ ਹਜ਼ਾਰ ਹਜ਼ਾਰ ਰੁਪਇਆ ਹਾਲੇ ਤੱਕ ਥਾਨਾ ਦਿਆ ਨਹੀਂ, ਵਿਕਾਸ ਕਿਹੜੇ ਪਾਸੇ ਹੋ ਰਿਹਾ ਵੀਰ? ਬੀਬੀਆਂ ਨੂੰ ਵੀ 2000 ਹਜ਼ਾਰ। ਔਰ ਉਧਰ ਇਬ ਇਸਕੇ ਉੱਪਰ ਵਿਵਾਦ ਬਣਨੇ ਦੇ ਬਾਅਦ ਅਗਲੀ ਖਬਰ ਸੁਣ ਲਿਓ ਵੀਰ। ਯੋ ਕਹਿ ਰਹੇ ਵੀਰ ਅਕਾਲੀ ਦਲ ਦਾ ਬਾਗੀ ਧੜਾ ਗੁਰਪ੍ਰਤਾਪ ਵਡਾਲਾ ਬੋਲਿਆ ਹੈ ਵੀ ਪਾਰਟੀ ਮਾ ਹਾਵੀ ਨਹੀਂ ਹੋਣ ਦੇਵਾਂਗੇ ਪਰਿਵਾਰਵਾਦ। ਇਹ ਜਿਹੜੇ ਪਰਿਵਾਰਵਾਦ ਦਾ ਇਸ ਨੂੰ ਕਰ ਰਹੇ ਆ ਖਤਮ। ਜਲੰਧਰ ਕੇ ਨਕੋਦਰ ਕੇ ਨੂਰ ਮਹਿਲ ਕਸਬੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਜੋ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਤਾਂ ਉੱਥਾ ਅਕਾਲੀ ਦਲ ਸੁਧਾਰ ਲਹਿਰ ਕੀ ਸ਼ੁਰੂਆਤ ਕਰੀ। ਔਰ ਸਾਬਕਾ ਵਿਧਾਇਕ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਦਾ ਸੀਨੀਅਰ ਆਗੂ ਗੁਰਪ੍ਰਤਾਪ ਵਡਾਲਾ ਇਸ ਨੇ ਵੀ ਇਸਕੀ ਪ੍ਰਧਾਨਗੀ ਹੇਠ ਨਕੋਦਰ ਕੇ ਨੂਰ ਮਹਿਲ ਮਾ ਇਹਨਾਂ ਨੇ ਰੱਖ ਲਈ ਮੀਟਿੰਗ। ਕਹਾ ਮੀਟਿੰਗ ਕरेंगे, ਮੀਟਿੰਗ ਕरेंगे ਵੀਰ। ਔਰ ਇਹਨਾਂ ਨੇ ਉੱਥਾ ਮੀਟਿੰਗ ਕਰੀ ਵੀਰ। ਇਸਕੇ ਗੈਲ ਗੈਲ ਗੁਰਪ੍ਰਤਾਪ ਵਡਾਲਾ ਕਹਿ ਰਿਹਾ ਕਹਾ ਲੋਕਾਂ ਕੇ ਅਕਾਲੀ ਦਲ ਸੁਧਾਰ ਲਹਿਰ ਕੇ ਮੱਦੇਨਜ਼ਰ ਕਹਾ ਆਪਾਂ ਇਕੱਠੇ ਹੋਏ ਕਹਾ ਲੋਕਾਂ ਨੂੰ ਜੋੜेंगे ਗੈਲ। ਪਾਰਟੀ ਕੇ ਬਾਰੇ ਮੈਂ ਕਹਾ ਇਹ ਜਿਹੜੀਆਂ ਕਮਜ਼ੋਰੀਆਂ ਕਹਾ ਇਹ ਕਮਜ਼ੋਰੀਆਂ ਕरेंगे ਦੂਰ, ਕੰਮ ਕरेंगे ਲੋਟ, ਫਿਰ ਆਵੇਗਾ ਕੰਮ ਲੋਟ। ਮਤਲਬ ਇਹ ਕਹਿ ਲਓ ਵੀਰ ਅਕਾਲੀ ਦਲ ਵਾਲੇ ਪੈਰਾਂ ਭਾਰ ਹੋਏ ਬੈਠੇ ਕਹਾ ਵੀਰ ਜਿਸ ਤਰ੍ਹਾਂ ਮਰਜ਼ੀ ਹੋਏ ਜੋ ਪਾਰਟੀ ਮੰਨ ਹੈ ਸ਼੍ਰੋਮਣੀ ਅਕਾਲੀ ਦਲ ਤੇ ਉਹ ਜਿਹੜਾ ਇਹ ਪ੍ਰਕਾਸ਼ ਬਾਦਲ ਦਾ ਛੋਕਰਾ ਇਸਕੀ ਪ੍ਰਧਾਨਗੀ ਤਾਰਨਾ ਹੀ ਹੁਣ ਤਲਾ ਬਸ। ਔਰ ਵਡਾਲਾ ਕਹਿ ਰਿਹਾ ਪਿੰਡ ਪਿੰਡ ਜਾ ਕੇ ਨਾ ਕਹਾ ਲੋਕਾਂ ਨੂੰ ਦੱਸਾਂ ਵੀ ਅਕਾਲੀ ਦਲ ਮੁੜਕਾ ਸਰਜੀਤ ਹੋਗਾ, ਇਸ ਨੂੰ ਜਿਉਂਦਾ ਕਰਨਾ। ਵਡਾਲਾ ਕਹਿ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈ ਸੁਖਬੀਰ ਬਾਦਲ ਸੀਟ ਛੱਡਣ ਨੂੰ ਤਿਆਰ ਨਹੀਂ ਗਾ, ਨਵੀਂ ਲੀਡਰਸ਼ਿਪ ਆਉਣ ਦੇ ਬਾਅਦ ਇਸ ਤਰ੍ਹਾਂ ਮਾਨੇ ਹੋਣ ਨਹੀਂ ਦੇਣਾ। ਹਾਂ ਮਾਨਣਾ ਸਿਰਫ ਲੋਕਾਂ ਦਾ ਆਪਣਾ ਭਰੋਸਾ ਕਾਇਮ ਕਰਨੇ ਵਾਸਤੇ ਇਹ ਨਾਜ਼ੁਕ ਟਾਈਮ ਕਾ ਹਮਾਰੇ ਉੱਪਰ ਇਸ ਨੂੰ ਸਰਜੀਤ ਕਰਨਾ। ਵਡਾਲਾ ਕਹਿ ਰਿਹਾ ਕਹਾ ਵੀ ਅਕਾਲੀ ਦਲ ਮਾ ਯੋ ਭਾਈਵਾਦ ਭਤੀਜਾਵਾਦ ਯੋ ਸਾਰਾ ਕਾ ਰਹਿਣੇ ਨਹੀਂ ਦੇਣਾ, ਮਾਨਣਾ ਹੈਗਾ ਚੱਕ ਦੇਣਾ ਇਹ ਸਾਰਾ ਕੰਮ। ਆ ਪੰਜਾਬ ਕੀ ਖੇਤਰੀ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਸਰਜੀਤ ਕੌਰ ਦਾ ਸਮਰਥਨ ਨਾ ਦੇਣ ਦਾ ਮਤਲਬ ਅਧਿਕਾਰਕ ਐਲਾਨ ਕਰਿਆ ਤਾ। ਔਰ ਕਹਾ ਵੀ ਇਹ ਦੂਸਰੇ ਪਾਸੇ ਕਹਾ ਵੀ ਅਕਾਲੀ ਦਲ ਕਾ ਦੂਸਰੇ ਪੱਖ ਸੁਖਬੀਰ ਬਾਦਲ ਕੀ ਲੀਡਰਸ਼ਿਪ ਕੇ ਸਵਾਲ ਖੜੇ ਕਰੇ, ਲੀਡਰਸ਼ਿਪ ਕੇ ਉੱਪਰ ਬਹੁਤ ਬਾਤਾਂ ਕਰੀਆਂ ਇਹਨਾਂ ਨੇ। ਕਹਾ ਜਲੰਧਰ ਕੇ ਵਿੱਚ ਵੱਖ ਵੱਖ ਮੀਟਿੰਗਾਂ ਕਰੀਆਂ, ਕਹਾ ਮਾਨਾ ਉੱਥਾ ਜਾਗਾ ਚੰਦੂ ਮਾਜਰਾ ਇਹ ਕਹਿ ਲਓ ਵੀ ਬਦਲਾਵ ਸ਼ਬਦ ਵਰਤੋਂ ਕਰਕੇ ਕਹਾ ਸੁਖਬੀਰ ਬਾਦਲ ਕੀ ਲੀਡਰਸ਼ਿਪ ਕੇ ਸਵਾਲ ਖੜੇ ਕਰਤੇ।
ਔਰ ਇਸਕੇ ਗੈਲ ਗੈਲ ਸੁਖਬੀਰ ਬਾਦਲ ਇਸਨੇ ਕਹਾ ਵੀਰ, ਯੋ ਸੀਨੀਅਰ ਆਗੂ, ਯੋ ਬਸੀ ਵਾਲਾ ਚੀਮਾ, ਦਲਜੀਤ ਚੀਮਾ, ਯੋ ਸਾਰੇ ਵੀਰ ਕਹਿ ਲਓ ਵੀਰ ਉੱਥਾ ਇਹਨਾਂ ਕੇ ਬਿਆਨ ਨਿਕਲ ਗਏ ਜਲੰਧਰ ਜਿਮਨੀ ਚੋਣ ਕੇ ਵਿੱਚ ਮਾ। ਔਰ ਬੀਬੀ ਜਗੀਰ ਕੌਰ ਇਸ ਨੂੰ ਵੀ ਨਹੀਂ ਕਿਹਾ ਪੁੱਛਿਆ ਇਹਨਾਂ ਨੇ ਕਹਾ, ਬੀਬੀ ਜਗੀਰ ਕੌਰ ਨੂੰ ਇੱਕ ਵਾਰ ਵੀ ਨਹੀਂ ਪੁੱਛਿਆ। ਚਲੋ ਖੈਰ, ਔਰ ਉਧਰ ਵੀਰ ਬਿਨਾਂ ਬੁਲਾਏ ਇੱਕ ਵਿਆਹ ਮਾ ਪਹੁੰਚ ਗਏ ਪੁਲਿਸ ਵਾਲੇ। ਔਰ ਪੁਲਿਸ ਵਾਲੇ ਜਦ ਉੱਥਾ ਪਹੁੰਚੇ, ਲੋਕਾਂ ਨੇ ਚੱਕ ਲਏ ਕੰਨ ਵੀ ਇਹ ਪੁਲਿਸ ਵਾਲੇ ਉਰਾ ਕਿਸ ਤਰ੍ਹਾਂ ਆ ਗਏ ਵੀਰ ਵਿਆਹ ਮਾ, ਇਹ ਜੰਨ ਮਾ ਕਿਸ ਤਰ੍ਹਾਂ ਆ ਗਏ ਪੁਲਿਸ ਵਾਲੇ, ਪੁਲਿਸ ਵਾਲਿਆਂ ਨੂੰ ਕਿਹਨੇ ਬੁਲਾਇਆ? ਪੰਜਾਬ ਪੁਲਿਸ ਦਾ ਕਾਰਨਾਮਾ ਯੋ ਕਹਾ ਵੀ ਇਹ ਕੋਈ ਨਾ ਕੋਈ ਗੱਲਬਾਤ ਇਨਕੀ ਹੋਈ ਜਹਾ। ਸੋਸ਼ਲ ਮੀਡੀਆ ਵਾਇਰਲ ਹੋ ਰਹੀ ਵੀਡੀਓ ਯੋ ਵੀਰ ਪੁਲਿਸ ਵਾਲੇ ਕੀ ਵੀਡੀਓ। ਚਾਰ ਪੁਲਿਸ ਵਾਲੇ ਬਿਨਾਂ ਬੁਲਾਏ ਇੱਕ ਵਿਆਹ ਮਾ ਦਾਰੂ ਪੀਣ ਚਲੇ ਗਏ, ਨਸ਼ੇ ਮਾ ਧੁੱਤ ਹੋਗਾ ਉੱਥਾ ਇੱਕ ਵਾਇਰਲ ਵੀਡੀਓ ਹੋ ਗਈ। ਜੰਨ ਮਾ ਦਾਰੂ ਪੀ ਗਏ, ਇਹਨਾਂ ਨੇ ਪਾਇਆ ਖੌਰੂ ਪੂਰਾ ਉੱਥਾ। ਸ਼ਰਾਬੀ ਪੁਲਿਸ ਵਾਲੇ ਉੱਥਾ ਗੱਲਾਂ ਬਾਤਾਂ ਕਰ ਰਹੇ, ਦਾਰੂ ਪੀ ਕਾ ਟੈਟ ਹੋਏ ਵੇ ਵੀਰ ਪੁਲਿਸ ਵਾਲੇ ਸਾਰੇ। ਔਰ ਯੋ ਕਹਿ ਲੋ ਵੀਰ ਇਹਨਾਂ ਨੇ ਉੱਥਾ ਯੋ ਸਾਰਾ ਜਿਹੜਾ ਮਤਲਬ ਚੱਕਰ ਫੱਕਰ ਜਿਹਾ ਪਾਇਆ ਵਾ ਤਾ, ਇਸਕੇ ਵਿੱਚ ਬਈ ਲੋਕਾਂ ਨੇ ਬਣਾ ਲਈ ਪੁਲਿਸ ਵਾਲਿਆਂ ਕੀ ਵੀਡੀਓ। ਔਰ ਜਦ ਪੁਲਿਸ ਵਾਲਿਆਂ ਨੇ ਬਣਾਈ ਵੀਡੀਓ, ਇਸਕਾ ਪੈ ਗਿਆ ਕਲੇਸ਼। ਕਲੇਸ਼ ਇਤਨਾ ਜ਼ਿਆਦਾ ਪੈ ਗਿਆ ਵੀਰ, ਯੋ ਕਹਿ ਲੋ ਵੀਰ, ਇਬ ਸਮਝ ਤੇ ਬਾਹਰ ਹੋ ਰਹੀ ਵੀ ਯੋ ਬਣ ਕਿਆ ਗਿਆ। ਔਰ ਯੋ ਵਿਆਹ ਮਾ ਇੱਕ ਸੀਨੀਅਰ ਆਗੂ, ਉਸਨੇ ਯੋ ਪੁਲਿਸ ਵਾਲੇ ਗੱਲਾਂ ਬਾਤਾਂ ਕਰੀ, ਮਾਹੌਲ ਦੇਖਾ ਵਿਆਹ ਮਾ ਆਏ ਲੋਕ ਪਰੇਸ਼ਾਨ ਹੋ ਗਏ, ਇਤਰਾਜ਼ਯੋਗ ਗੱਲਾਂ ਹੋ ਗਈਆਂ ਉੱਥਾ। ਪੁਲਿਸ ਕੀ ਸ਼ਿਕਾਇਤ ਕਰਤੀ, ਪੁਲਿਸ ਨੂੰ ਪੁਲਿਸ ਕੀ ਸ਼ਿਕਾਇਤ ਕਰਤੀ। ਔਰ ਐਸਐਸਪੀ ਅੰਕੁਰ ਗੁਪਤਾ ਔਰ ਯੋ ਕਹਿ ਲੋ ਵੀ ਯੋ ਇਸਕੇ ਖਿਲਾਫ ਕਾਰਵਾਈ ਕਰੀ। ਔਰ ਪਤਾ ਨਹੀਂ ਲੱਗਿਆ ਵੀ ਰੌਲਾ ਹੈ ਕਿਆ ਥਾ। ਹੁਸ਼ਿਆਰਪੁਰ ਰੋਡ ਕੇ ਉੱਪਰ ਨਿੱਜੀ ਰਿਸੋਰਟ ਕੇ ਵਿੱਚ ਵਿਆਹ ਹੋ ਰਿਹਾ ਥਾ, ਉੱਥਾ ਪੁਲਿਸ ਵਾਲੇ ਬਿਨਾਂ ਕਹੇ ਊਂ ਦੇਖ ਲਓ ਟੈਲੀਫੋਨ ਕਰਦੇ ਉਹਨਾਂ ਨੂੰ, ਉੱਥਾ ਯੋ ਲੜਾਈ ਹੋ ਗਈ, ਉੱਥਾ ਯੋ ਹੋ ਗਿਆ, ਯੋ ਕਦੇ ਨਹੀਂ ਵੀਰ ਯੋ ਇਸ ਚੀਜ਼ ਨੂੰ ਲੈ ਕੇ ਹਰਕਤ ਕਰਦੇ। ਔਰ ਉਰਾ ਆਪਣੇ ਆਪ ਪਹੁੰਚ ਗਏ ਵੀਰ, ਕਿਸੇ ਨੇ ਕਿਹਾ ਨਹੀਂ, ਕਰਿਆ ਨਹੀਂ, ਮਰਜ਼ੀ ਗੈਲ ਉੱਥਾ ਜਾ ਕੇ ਦਾਰੂ ਪੀਣ ਲੱਗ ਗਏ ਵੀਰ। ਇਹ ਚੰਗੀ ਬਾਤ ਥੋੜੀ ਵੀਰ, ਕਿਸੇ ਜੰਨ ਮਾ ਜਾ ਕੇ ਦਾਰੂ ਪੀਓ ਥਮ। ਔਰ ਉਧਰ ਯੋ ਬੇਅੰਤ ਕਾ ਪੋਤਾ ਰਵਨੀਤ ਬਿੱਟੂ, ਇਸ ਨੂੰ ਰਾਜ ਸਭਾ ਭੇਜਣਾ, ਦੱਸ, ਇਸ ਨੂੰ ਅੱਗਾ ਤੇ ਅੱਗਾ ਭੇਜੀ ਜਾ ਰਹੇ ਵੀਰ, ਅੱਗੇ ਤੇ ਅੱਗਾ ਭੇਜ ਰਹੇ। ਯੋ ਪਹਿਲਾਂ ਇਸ ਨੂੰ ਦੇਖ ਲਓ ਵੀ ਦਿੱਲੀ ਭੇਜਿਆ, ਦਿੱਲੀ ਦੇ ਅੱਗਾ ਰਾਜ ਸਭਾ ਭੇਜ ਰਹੇ, ਪਹਿਲਾਂ ਲੋਕ ਸਭਾ ਫਿਰ ਰਾਜ ਸਭਾ। ਭਾਰਤੀ ਜਨਤਾ ਪਾਰਟੀ ਮਾ ਰਵਨੀਤ ਬਿੱਟੂ ਯੋ ਪੌੜੀਆਂ ਚੜ੍ਹਨ ਲੱਗ ਗਿਆ ਵੀਰ, ਸੀਟ ਲੱਭ ਗਈ ਇਸ ਨੂੰ ਵੀਰ। ਰਵਨੀਤ ਬਿੱਟੂ ਹਰਿਆਣੇ ਦੇ ਰਾਜ ਸਭਾ ਮੈਂਬਰ ਬਣ ਸਕਾ। ਯੋ ਰਵਨੀਤ ਬਿੱਟੂ ਲੋਕ ਸਭਾ ਮਾ ਇਹ ਚੋਣਾਂ ਹਾਰ ਗਿਆ ਤਾ, ਕਾਂਗਰਸ ਛੱਡ ਕੇ ਭਾਜਪਾ ਮਾ ਆਇਆ। ਔਰ ਸ੍ਰੀ ਅਨੰਦਪੁਰ ਸਾਹਿਬ ਤੇ ਯੋ ਕਹਾ ਲੁਧਿਆਣੇ ਦੇ ਤਿੰਨ ਵਾਰ ਮਤਲਬ ਕਾਂਗਰਸੀ ਸਾਂਸਦ ਰਹਿ ਚੁੱਕਿਆ। ਭਾਜਪਾ ਦੀ ਟਿਕਟ ਪਾ ਵੋਟਾਂ ਲੜੀਆਂ, ਹਾਰ ਗਿਆ। ਇਹ ਲੋਕ ਸਭਾ ਚੋਣਾਂ ਹਾਰਨ ਦੇ ਬਾਅਦ ਬਿੱਟੂ ਨੂੰ ਮੋਦੀ ਨੇ ਕੈਬਨਿਟ ਮਾ ਜਗ੍ਹਾ ਦੇ ਦਿੱਤੀ।
ਇਬ ਕਹਿ ਲਓ ਵੀਰ, ਜਾਂ ਤੋ ਯੋ ਜਿਹੜਾ ਕੈਬਨਿਟ ਵਾਲੀ ਕੁਰਸੀ ਉਹ ਮੋਦੀ ਨੇ ਕਿਸੇ ਆਪਣੇ ਬੰਦੇ ਨੂੰ ਦੇਣੀ। ਬਿੱਟੂ ਤੋਂ ਕਹ ਚਾਰ ਪੈਸੇ ਇਕੱਠੇ ਕਰਕੇ ਪੰਜਾਬ ਲੈ ਜਾਈ ਯਾਰ ਵੀਰ। ਬਿੱਟੂ ਨੂੰ ਪਤਾ ਵੀ ਅੱਗਾ ਯੋ ਮਤਲਬ ਵਿਧਾਨ ਸਭਾ ਵੋਟਾਂ ਆਉਣੀਆਂ, ਵੋਟਾਂ ਜਿੱਤਣੀਆਂ ਮਾਨਾ, ਇਸ ਕਰਕੇ ਯੋ ਸਾਰੀ ਫੀਲਡਿੰਗ ਸੀਲਡਿੰਗ ਜਿਹੜੀ ਲਾਈ ਵੀ ਇਹਨਾਂ ਨੇ। ਇਹ ਕਹਿ ਰਹੇ ਵੀਰ, ਇਸਕੇ ਵਿੱਚ ਮਾਂ ਇਹ ਹਰਿਆਣੇ ਕੀ ਇੱਕ ਯੋ ਸੀਟ ਜਿਹੜੀ ਰਾਜ ਸਭਾ ਕੀ ਖਾਲੀ, इसके ऊपर का इसਨੂੰ ਬਿਠਾ ਦੇਂਗੇ, ਯੋ ਸੀਟ ਹੋ ਜਾਏਗੀ ਫੁੱਲ, ਭਰ ਦੇਂਗੇ ਸੀਟ ਨੂੰ ਗਾਇਸ। और इसके यो कहे प्रकाश बादल का इतिहास रचने की तैयारी में सुखबीर बादल। यो कहे भी जितना बापू प्रकाश बादल ने इतिहास रचे, इतना सुखबीर बादल भी रचेगा इतिहास। शिरोमणि अकाली दल का प्रधान सुखबीर बादल, पार्टी के अंदर कदर का दबाव ਪੈ ਰਿਹਾ ਵੀ, ਇਸ ਕਰਕੇ ਆਣੇ ਵਾਲੀ ਤਿੰਨ ਜਿਮਨੀ ਚੋਣਾਂ ਮਾ ਸ਼੍ਰੋਮਣੀ ਅਕਾਲੀ ਦਲ ਕੀ ਪੁਰਾਣੀ ਪੰਥਕ ਪਾਰਟੀ ਗਿੱਦੜਬਾਹਾ ਤੇ ਯੋ ਆਪ ਮੈਦਾਨ ਮਾ ਉਤਰੇਗਾ। ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਇਹ ਰੂਹ ਫੂਕਣ ਵਾਸਤੇ ਪ੍ਰਧਾਨ। ਅਕਾਲੀ ਦਲ ਕੀ ਅੰਦਰੂਨੀ ਸੱਤਰਾਂ ਨੇ ਯੋ ਦੱਸਿਆ, ਸੂਤਰਾਂ ਨੇ ਕਹਾ ਵੀ ਉਹ ਕਹਾ ਪ੍ਰਧਾਨ ਜੀ ਕਹਾ ਵੀ ਜਿਸ ਤਰ੍ਹਾਂ ਵਾਗਾ ਕੋਚ ਹੋਇਆ ਆਪ ਮੂਹਰਾ, ਇਸ ਤਰ੍ਹਾਂ ਪ੍ਰਧਾਨ ਜੀ ਆਪ ਮੂਹਰੇ ਹੋਏ। ਇਹ ਮੂਹਰਾ ਹੋਗਾ ਯੋ ਇਸਕਾ ਹੱਲ ਕੱਢेंगे ਵੀਰ। ਇਸੀ ਕਰਕੇ ਯੋ ਕਹਿ ਲਓ ਵੀ ਸੁਖਬੀਰ ਬਾਦਲ ਨੇ ਯੋ ਸਾਰੀ ਤਿਆਰੀ ਖਿੱਚੀ ਹੈ। ਔਰ ਚਾਰ ਜਿਮਨੀ ਚੋਣਾਂ ਮਾ ਇੱਕ ਵੀ ਨਾ ਜਿੱਤ ਸਕੇ ਅਕਾਲੀ ਦਲ ਨੇ ਵਿਰੋਧੀ ਦੀ ਮੁਸੀਬਤ ਖੜੀ ਕਰ ਸਕਾਂ। ਜੇ ਇਹੋ ਨਾ ਜਿੱਤੇ ਫਿਰ ਵੀ ਭੂੰ ਭੜਾਸ ਹੋ ਜਾ, ਫਿਰ ਤੋਂ ਕਹਿ ਲਓ ਵੀ ਸੀਟ ਛੱਡਣੀ ਪਵੇਗੀ ਸੁਖਬੀਰ ਬਾਦਲ ਨੂੰ। ਨਹੀਂ ਛੱਡੇਗਾ ਵੀ ਕਲੇਸ਼ ਖੜਾ ਹੋ ਜਾਏਗਾ ਵੀਰ। ਔਰ ਗਿੱਦੜਬਾਹੇ ਮਾ ਯੋ ਪ੍ਰਕਾਸ਼ ਸਿੰਘ ਬਾਦਲ, ਉਸਕੀ ਟੀਮ 1994 ਦਾ ਇਤਿਹਾਸ ਦੁਹਰਾਣੇ ਵਾਸਤੇ ਹੀ ਮੌਕਾ ਆਇਆ। ਔਰ ਪਾਰਟੀ ਕੇ ਅੰਦਰ ਯੋ ਜੱਕਾਂ ਤੱਤਾਂ ਛੱਡ ਕਾ ਗਿੱਦੜਬਾਹੇ ਤੇ ਕਾ ਤੂਫਾਨੀ ਦੌਰੇ ਮਾ ਨਿਕਲ ਗਿਆ ਇਹ ਸੁਖਬੀਰ ਬਾਦਲ। ਅਕਾਲੀ ਦਲ ਸੁਸਤ ਬੈਠਿਆ, ਵਰਕਰ ਸੁਸਤ ਬੈਠੇ, ਇਹਨਾਂ ਨੂੰ ਕਾਇਮ ਕਰਨ ਵਾਸਤੇ ਸੁਖਬੀਰ ਬਾਦਲ ਪਹੁੰਚ ਗਿਆ ਉੱਥਾ। ਔਰ ਟੈਨਸ਼ਨ ਨਾ ਕਰੋ, ਮੈਂ ਆ ਗਿਆ ਵੀਰ, ਆਹ ਲੈ ਚੱਕ, ਮੈਂ ਆ ਗਿਆ। ਇਹ ਦੇਖੋ ਵੀਰ, ਯੋ ਇਸਕੇ ਵਿੱਚ ਮੈਂ ਕਿਆ ਬਣਿਆ ਕਿਆ ਨਹੀਂ, ਪਰ ਕਿਤੇ ਨਾ ਕਿਤੇ ਕਹਿ ਲਓ ਵੀ ਪ੍ਰਧਾਨਗੀ ਵਾਲਾ ਜਿਹੜਾ ਯੋ ਚੱਕਰ ਹਲੇ ਵੀ ਸੁਖਬੀਰ ਬਾਦਲ ਕੇ ਆਲੇ ਦੁਆਲੇ ਘੁੰਮ ਰਿਹਾ। ਇਸਕੇ ਵਿੱਚ ਉਹ ਸੁਖਬੀਰ ਬਾਦਲ ਕਿਆ ਕਰੇਗਾ, ਕਿਆ ਨਹੀਂ ਕਰੇਗਾ, ਇਹ ਆਉਣੇ ਵਾਲਾ ਟਾਈਮ ਦੱਸੇਗਾ। ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਯੋ ਇਬ ਤੱਕ ਕੀਆਂ ਬੜੀਆਂ ਖਬਰਾਂ। ਕੱਲ੍ਹ ਇਸੀ ਟਾਈਮ ਥਾਰੇ ਗੱਲ ਹੋਰ ਖਬਰਾਂ ਕਰਾਂਗਾ ਸਿੱਧੀਆਂ। ਚੈਨਲ ਨੂੰ ਥਾਨੇ ਸਬਸਕ੍ਰਾਈਬ ਨਹੀਂ ਕਰਿਆ ਵੀਰ, ਕਰ ਦਿਓ। ਔਰ ਜਿਤਨੇ ਮੇਰੇ ਵੀਰ ਭੈਣ ਭਾਈਆਂ ਨੇ ਕਮੈਂਟ ਕਰੇ ਵੇ, ਸਾਰਿਆਂ ਦਾ ਤਹਿ ਦਿਲ ਤੇ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।